ਸਰ, ਦੇਖੋ। ਸਰ, ਸਰ, ਸਿਰਫ ਸਿਰਫ ਦੋ ਮਿੰਟ ਲੈਣੇ ਸਰ ਆਪ ਜੀ ਦੇ।
ਕਰੀਏ ਜੀ।
ਹਾਂਜੀ ਸਰ।
ਤਰਨਤਾਰਨ ਪੁਲਿਸ ਨੇ ਅ, ਅਭਿਮਨਿਊ ਰਾਣਾ ਐਸਐਸਪੀ ਸਾਹਿਬ ਦੀ ਜਿਹੜੀ ਸੁਪਰਵਿਜ਼ਨ ਹੇਠ ਇੱਕ ਬੰਦਾ ਗ੍ਰਿਫਤਾਰ ਕੀਤਾ ਹੈ, ਜਿਹਦਾ ਨਾਮ ਸ਼ਹਿਨਾਜ਼ ਹੈ। ਇਹ ਬਟਾਲੇ ਦਾ ਰਹਿਣ ਵਾਲਾ ਹੈ, ਤੇਤੀ ਸਾਲ ਉਮਰ ਹੈ। ਦੋ ਹਜ਼ਾਰ ਚੌਦਾਂ ਚ ਇਹ ਵੈਲਿਡ ਪਾਸਪੋਰਟ ਤੋਂ ਯੂ ਐਸ ਗਿਆ ਸੀਗਾ। He is in among the F B I the most wanted list ਦਾ ਇੱਕ ਅ, ਬੰਦਾ ਸੀਗਾ। ਇਹ ਡਰੱਗ ਕਾਰਟੇਲ ਚਲਾ ਰਹੇ ਸੀਗੇ ਯੂ ਐਸ ਵਿੱਚ, ਜਿੱਥੋਂ ਕੋਲੰਬੀਆ ਤੋਂ ਇਹ ਕੋਕੇਨ ਜਿਹੜੀ ਹੈ ਉਹ ਟਰਾਂਸਪੋਰਟ ਕਰਦੇ ਸੀਗੇ ਅ, ਵੱਖ-ਵੱਖ states of U S and Canada. ਦੋ ਹਜ਼ਾਰ ਤੇਈ ਤੋਂ ਬਾਅਦ F B I ਦੀ ਅ, ਸੂਈ ਅਟਕੀ ਹੋਈ ਸੀਗੀ ਇਹਨਾਂ ਤੇ, ਤੇ F B I ਨੇ ਇਹ ਸੱਤ ਮੈਂਬਰ ਚੋਂ ਛੇ ਮੈਂਬਰ ਗ੍ਰਿਫਤਾਰ ਕਰ ਲਏ। ਇਹ ਸ਼ਹਿਨਾਜ਼ ਜਿਹੜਾ ਸੀਗਾ, ਜਦ ਉੱਥੇ ਥੋੜਾ ਥਿੰਗਸ ਗੋਟ ਹੀਟਡ ਅਪ, ਇਹ ਇੰਡੀਆ ਭੱਜ ਕੇ ਆ ਗਿਆ ਜੀ। ਤੇ ਹਿਊਮਨ ਇੰਟੈਲੀਜੈਂਸ ਜਿਹੜੀ ਸੀਗੀ ਤਰਨਤਾਰਨ ਪੁਲਿਸ ਦੀ, ਉਹ ਲੱਗੀ ਹੋਈ ਸੀਗੀ ਜੀ, ਤੇ ਇਹਨੂੰ ਗ੍ਰਿਫਤਾਰ ਕੱਲ ਰਾਤ ਨੂੰ ਕੀਤਾ ਹੈ। ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਇਹ ਨਿਕਲ ਕੇ ਆਇਆ ਹੈ ਕਿ ਪਰ ਵੀਕ ਕੁੱਲ ਸੈਂਟਰਲ ਐਂਡ ਸਾਊਥ ਅਮਰੀਕਾ ਤੋਂ ਇਹ ਛੇ ਸੌ ਕੇਜੀ ਆਫ ਕੋਕੇਨ ਜਿਹੜੀ ਸੀਗੀ, ਉਹ ਵੱਖ-ਵੱਖ ਸਟੇਟਸ ਯੂਨਾਈਟਿਡ ਸਟੇਟਸ ਦੇ ਤੇ ਕੈਨੇਡਾ 'ਚ ਇਹ ਡਿਸਟ੍ਰੀਬਿਊਟ ਕਰਾ ਕਰਦੇ ਸੀਗੇ। ਚਾਰ ਸੌ ਸਾਢੇ ਚਾਰ ਸੌ ਦੇ ਕਰੀਬ ਟਰੱਕ ਡਰਾਈਵਰਸ ਜਿਹੜੇ ਸੀਗੇ, ਉਹ ਇਹਨਾਂ ਦੇ ਪੈਨਲ 'ਚ ਸੀਗੇ। ਤੇ F B I ਨੇ ਅਰਾਊਂਡ ਤਿੰਨ ਸੌ ਇਕਾਨਵੇਂ ਕੇਜੀਜ਼ ਆਫ ਮੈਥ ਤੇ ਇੱਕ ਸੌ ਨੌਂ ਕੇਜੀ ਕੋਕੀਨ ਹੁਣ ਤੱਕ ਇਸ ਕਾਰਟਲ ਤੋਂ ਬਰਾਮਦ ਕਰ ਲਈ ਗਈ ਹੈ। ਇਨਵੈਸਟੀਗੇਸ਼ਨ ਹੁਣ ਚੱਲ ਰਹੀ ਹੈ, it's initial phase of investigation. ਜਦ ਕੋਈ ਚੀਜ਼ ਨਵੀਂ ਨਿਕਲ ਕੇ ਆਏਗੀ, ਤੁਹਾਨੂੰ ਬਰੀਫ ਕਰ ਦਿੱਤਾ ਜਾਊਗਾ।
ਸਰ, ਸ਼ਹਿਨਾਜ਼ ਦਾ ਜਿੱਦਾਂ ਤੁਸੀਂ ਦੱਸਿਆ ਕਿ ਇਹ ਉੱਥੇ ਕੋਕੀਨ ਕਰਦਾ ਸੀ, ਇੱਥੇ ਵੀ ਕੋਈ ਨਸ਼ੇ ਦਾ ਹੈਗੇ ਸੰਬੰਧ ਇਹਨਾਂ ਦੇ?
ਇਨੀਸ਼ੀਅਲ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਇਹ ਹੋਣਗੇ, ਨਿਕਲेंगे ਇੱਥੇ ਵੀ ਅਹ, ਇਹਦੇ ਲਿੰਕਸ ਨਿਕਲेंगे। ਹੀ ਵਾਸ ਇਨ ਟੱਚ, ਇੱਥੇ ਇਨ ਟੱਚ ਸੀਗਾ। ਜਨਵਰੀ 'ਚ ਇਹਨਾਂ ਨੇ, ਤਰਨਤਾਰਨ ਪੁਲਿਸ ਨੇ ਪਹਿਲਾਂ ਪੰਜ ਸ਼ੂਟਰ ਫੜੇ ਸੀਗੇ, ਜਿਹੜੇ ਆਪਣੇ ਰਾਈਵਲ ਗੈਂਗ ਦੇ ਮੈਂਬਰਸ ਦਾ ਉਹਨਾਂ ਨੇ ਰੈਕੀ ਵੀ ਕੀਤੀ ਹੋਈ ਸੀਗੀ ਤੇ ਮਰਡਰ ਪਲਾਨ ਕੀਤੇ ਸੀਗੇ, ਤੇ ਅਲੱਗ-ਅਲੱਗ ਅ, ਥਾਵਾਂ ਤੋਂ ਇਹਨਾਂ ਨੇ ਪੰਜ ਸ਼ੂਟਰ ਫੜੇ ਸੀਗੇ ਤੇ ਉਸੇ ਕੇਸ 'ਚ ਇਹਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਹੈ।
ਸਰ, ਹੁਣ ਅਮਰੀਕਾ ਤੋਂ ਪੀਆਰ ਮਿਲ ਚੁੱਕੀ ਹੋਈ ਹੈ ਕਿ ਨਹੀਂ ਪਤਾ ਜੀ?
ਅ, ਕੈਨੇਡਾ ਦਾ ਪੀਆਰ ਹੈ।
ਕੈਨੇਡਾ ਦਾ ਪੀਆਰ ਹੈ।
ਸਰ, ਪੁਲਿਸ ਰਿਮਾਂਡ ਵੀ ਲਿਆ ਗਿਆ ਇਹਦਾ?
ਹਾਂਜੀ, ਪੁਲਿਸ ਰਿਮਾਂਡ ਲੈ ਰਹੇ ਹਾਂ ਜੀ, ਤਿੰਨ ਤਿੰਨ ਪੇਸ਼ ਕਰਾ ਕੇ ਇਹਨੂੰ ਅ, ਵੱਧ ਤੋਂ ਵੱਧ ਪੁਲਿਸ ਰਿਮਾਂਡ ਲਿਆ ਜਾਏਗਾ। ਜਿਹੜੇ ਤੁਸੀਂ ਲੋਕਲ ਲੋਕਲ ਲਿੰਕਸ ਦੀ ਗੱਲ ਕਰਦੇ ਹੋ, ਉਹ ਫਿਰ ਸਾਨੂੰ ਪੂਰੀ ਉਮੀਦ ਹੈ, ਜਿਵੇਂ ਇਹ ਉੱਥੇ ਆਪਰੇਟ ਕਰਦੇ ਆ, ਇਹਨਾਂ ਦੇ ਉੱਧਰ ਵੀ ਆਪਣੇ ਇੱਧਰ ਦੇ ਬੰਦੇ ਲਿੰਕ ਦੇ ਵਿੱਚ ਹੋਣੇ, ਉਹ ਸਾਰੇ ਲਿੰਕ ਆਪਾਂ ਨਿਕਾਲ ਕੇ ਕਿ ਬਈ ਅ, ਸਿਰਫ ਉੱਧਰ ਹੀ ਕਾਰਟਲ ਚਲਾ ਰਹੇ ਆ ਕਿ ਇੱਧਰ ਦੀ ਵੀ ਅ, ਭੇਜਣ ਦੀ ਕੋਸ਼ਿਸ਼ ਕਰ ਰਹੇ ਆ, ਉਹ ਸਾਰਾ ਫਿਰ ਡਿਟੇਲਸ ਤੁਹਾਨੂੰ ਦੱਸਾਂਗੇ ਬਾਅਦ 'ਚ।
ਸਰ, ਫਿਰੌਤੀਆਂ ਦਾ ਨੈਟਵਰਕ ਜਿਹੜਾ ਚੱਲ ਰਿਹਾ, ਉਹਦੇ ਵਿੱਚ ਵੀ ਸੰਬੰਧ ਕੋਈ ਪਾਏ ਗਏ ਇਹਦੇ ਵਿੱਚ?
ਇਹ ਅ, ਫਿਰੌਤੀਆਂ ਦੇ ਨਹੀਂ, ਟਾਰਗੇਟਡ ਕਿਲਿੰਗ ਦੇ ਸੰਬੰਧ ਦੇ ਵਿੱਚ ਅਸੀਂ ਇਹਨਾਂ ਦੇ ਮੈਂਬਰਸ ਪਿੱਛੇ ਗ੍ਰਿਫਤਾਰ ਕੀਤੇ ਸੀਗੇ ਤੇ ਹੁਣ ਇਹ ਸਾਡੇ ਗ੍ਰਿਫਤ 'ਚ ਆ ਗਿਆ ਤੇ ਬਾਕੀ ਹੋਰ ਅ, ਇਹਦੇ ਨੈਟਵਰਕ ਦੇ ਕਿਹੜੇ ਬੰਦੇ ਨੇ ਕਿ ਬਈ ਫਿਰੌਤੀਆਂ ਕਾਲਾਂ ਦੇ ਵਿੱਚ ਵੀ ਇਨਵੋਲਵ ਸੀਗੇ, ਉਹ ਸਾਰਾ ਫਿਰ ਜਾਂਚ ਦਾ ਵਿਸ਼ਾ ਹੈ।
ਕੋਈ ਸਰ ਹਥਿਆਰ ਬਰਾਮਦ ਹੋਇਆ ਕੋਈ ਮੌਕੇ ਤੇ?
ਅ, ਸਾਨੂੰ ਉਮੀਦ ਹੈ ਕਿ ਹੋ ਜਾਣਗੇ ਜੀ।